Rajvir Jawanda ਦੀ wife ਤੇ ਲੱਗੇ ਇਲਜ਼ਾਮ, ਰੰਗ ਬਰੰਗੇ ਸੂਟ ਪਾਉਣ ਕਰਕੇ ਹੋਇਆ ਵਿਵਾਦ। ਪੂਰੇ ਸੋਸ਼ਲ ਮੀਡੀਆ ਤੇ ਬਸ ਇੱਕ ਹੀ ਗੱਲ ਫੈਲ ਰਹੀ ਆ ਕਿ ਉਸਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ ਸੀ। ਰਾਜਵੀਰ ਦੀ ਮਾਂ ਨੇ ਦੱਸਿਆ ਪੂਰਾ ਸੱਚ। ਅੰਤਿਮ ਸੰਸਕਾਰ ਵਾਲੇ ਦਿਨ ਹੱਥ 'ਚ ਪਰਸ, ਮੂੰਹ ਤੇ ਮਾਸਕ ਦੇ ਕਾਰਨ ਲੱਗੇ ਰਾਜਵੀਰ ਦੀ wife ਤੇ ਇਲਜ਼ਾਮ। ਰਾਜਵੀਰ ਦੀ wife ਨੇ ਖੁਦ ਦਿੱਤਾ ਇਸ ਦਾ ਇਹੋ ਜਿਹਾ ਜਵਾਬ ਕਿ ਸੁਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਰਾਜਵੀਰ ਦੀ wife ਤੋਂ ਸੋਸ਼ਲ ਮੀਡੀਆ ਤੇ ਇਹ ਸਵਾਲ ਹਰ ਜਗ੍ਹਾ ਪੁੱਛੇ ਜਾ ਰਹੇ ਨੇ ਤੇ ਆਪਾਂ ਅੱਜ ਇਸ ਵੀਡਿਓ 'ਚ ਇਸ ਦਾ ਜਵਾਬ ਦਵਾਂਗੇ ਤੇ ਬਣੇ ਰਹੋ ਸਾਡੇ ਨਾਲ। ਇਸ ਵੀਡਿਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਅੱਜ ਅਸੀਂ ਇਹੋ ਜਿਹੇ ਮੁੱਦੇ ਤੇ ਗੱਲ ਕਰਾਂਗੇ ਜਿਸ ਨੇ ਪੰਜਾਬੀ ਮਾਨਸਿਕਤਾ ਤੇ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਦਿੱਤਾ ਆ। ਗੱਲ ਕਰ ਰਹੇ ਹਾਂ Rajvir Jawanda ਦੀ wife ਦੀ। Rajvir Jawanda ਨੂੰ ਇਸ ਦੁਨੀਆ ਤੋਂ ਗਏ ਹੱਲੇ 25 ਤੋਂ 27 ਦਿਨ ਹੋਏ ਹਨ ਤੇ ਉਹਨਾਂ ਦਾ ਪੂਰਾ ਪਰਿਵਾਰ ਹੱਲੇ ਰਾਜਵੀਰ ਦੀ ਮੌਤ ਨੂੰ ਲੈ ਕੇ ਦੁੱਖ ਚੋਂ ਬਾਹਰ ਨਹੀਂ ਆਇਆ। ਇੱਕ ਸਭ ਤੋਂ ਵੱਡਾ ਦੁੱਖ ਦੇ ਰਹੇ ਆ ਉਹਨਾਂ ਨੂੰ ਸਾਡੇ ਸੋਸ਼ਲ ਮੀਡੀਆ ਵਾਲੇ। ਸੋਸ਼ਲ ਮੀਡੀਆ ਤੇ ਬਾਰ-ਬਾਰ ਹਰ ਪਾਸੇ ਰਾਜਵੀਰ ਦੀ wife ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਆ, ਹਰ ਪਾਸੇ ਜੰਮ ਕੇ ਟਰੋਲ ਕੀਤਾ ਜਾ ਰਿਹਾ ਆ। ਹਾਂਜੀ, ਇੱਕ ਔਰਤ ਜਿਸ ਨੇ ਆਪਣਾ ਸੁਹਾਗ, ਆਪਣਾ ਜੀਵਨ ਸਾਥੀ ਗਵਾ ਲਿਆ, ਉਸ ਤੇ ਸਵਾਲ ਕਿਉਂ ਉੱਠ ਰਹੇ ਨੇ? ਲੋਕ ਕਹਿ ਰਹੇ ਨੇ ਉਸਨੇ ਅੰਤਿਮ ਸੰਸਕਾਰ ਤੇ ਚਿੱਟਾ ਸੂਟ ਕਿਉਂ ਨਹੀਂ ਪਾਇਆ ਸੀ, ਉਸਨੇ ਚਿੱਟਾ ਦੁਪੱਟਾ ਕਿਉਂ ਨਹੀਂ ਲਿਆ ਸੀ, ਉਸਦੇ ਹੱਥ ਵਿੱਚ ਪਰਸ ਕਿਉਂ ਸੀ? ਇਹ ਸਭ ਗੱਲਾਂ ਨੂੰ ਲੈ ਕੇ ਲੋਕ ਸਵਾਲ ਉਠਾ ਰਹੇ ਆ ਕਿ ਸੱਚਮੁੱਚ ਸਾਡੀ ਲੋਕਾਂ ਦੀ ਸੋਚ ਇੰਨੀ ਜ਼ਿਆਦਾ ਗਿਰ ਚੁੱਕੀ ਆ, ਅਸੀਂ ਦੁੱਖ ਦੀ ਘੜੀ 'ਚ ਉਸਦੇ ਕੱਪੜਿਆਂ ਦਾ ਰੰਗ ਦੇਖ ਰਹੇ ਆ, ਉਸਨੇ ਕੀ ਪਾਇਆ ਕੀ ਨਹੀਂ। ਯਾਰ, ਇੱਕ ਔਰਤ ਜਿਸ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੋਵੇ, ਜਿਸ ਦੀ ਹੋਸ਼ ਗਵਾਚੀ ਹੋਵੇ, ਇਸ ਹਾਲਤ ਵਿੱਚ ਉਹ ਬੁਟੀਕ ਦਾ ਚੱਕਰ ਲਗਾਵੇਗੀ? ਦੋਸਤੋ, ਇੱਕ ਪੜ੍ਹੀ ਲਿਖੀ ਔਰਤ ਤੇ ਨਿੱਜੀ ਜ਼ਿੰਦਗੀ ਜਿਉਣ ਵਾਲੀ ਔਰਤ ਲਈ ਇਹ ਗੱਲਾਂ ਸ਼ਾਇਦ ਇੰਨੀਆਂ ਮਹੱਤਵ ਨਹੀਂ ਰੱਖਦੀਆਂ। ਰਾਜਵੀਰ ਦੇ ਜਾਣ ਦਾ ਜਿੰਨਾ ਉਸ ਦੇ ਪਰਿਵਾਰ ਨੂੰ ਦਰਦ ਹੋਇਆ, ਉਨਾ ਸ਼ਾਇਦ ਕਿਸੇ ਹੋਰ ਨੂੰ ਨਹੀਂ ਹੋਇਆ। ਕਿਸੇ ਨੇ ਸਹੀ ਹੀ ਕਿਹਾ ਆ, ਜਿਨ੍ਹਾਂ ਲੋਕਾਂ ਦੀ ਸੋਚ ਮਾੜੀ ਹੋਵੇ, ਉਹ ਖੁਦ ਕਿਸੇ ਕਾਬਿਲ ਨਾ ਹੋਵੇ, ਉਹਨਾਂ ਸਭ ਨੂੰ ਸਾਰੇ ਆਪਣੇ ਵਰਗੇ ਹੀ ਲੱਗਦੇ ਨੇ। ਹੁਣ ਤੁਹਾਡਾ ਕੀ ਕਹਿਣਾ ਆ ਇਸ ਵੀਡਿਓ 'ਚ ਕੀਤੇ ਗਏ ਸਵਾਲਾਂ ਨੂੰ ਲੈ ਕੇ? ਸਾਨੂੰ ਕਮੈਂਟਾਂ 'ਚ ਜਵਾਬ ਜ਼ਰੂਰ ਦਿਓ ਤੇ ਸਾਡੇ ਹੋਰ ਵੀਡਿਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।